ਕੀ ਕਰਦੀ ਆ ਮਾਂ?
ਪਈਆਂ ਬਾਈ।
ਰੋਟੀ ਬਣਾ ਲੈਂਦੀ, ਭੁੱਖ ਲੱਗ ਰਹੀ ਆ।
ਤੂੰ ਕੀ ਕਰਦੀ ਆ?
ਮੈਂ ਤਾਂ ਟੀਵੀ ਦੇਖਦੀ ਸੀ।
ਆ ਟੌਰ ਕੱਢੀ ਆ, ਕਿੱਧਰ ਜਾਣਾ?
ਟੌਰ ਨੂੰ ਮੈਂ ਦੱਸ ਕਿੱਥੇ ਜਾਣਾ?
ਫੇਰ?
ਮੈਂ ਤਾਂ ਮੈਂ ਟੌਰ ਹੀ ਦਿੰਦੀ ਆ, ਤੂੰ ਪਈਆਂ ਲੰਮੇ ਤਾਣੀ।
ਪਵਾਂ ਨਾ ਮੈਂ, ਸਾਰਾ ਦਿਨ ਮੈਥੋਂ ਹੀ ਕੰਮ ਭਾਲਦੇ ਹੋ।
ਰੋਟੀ ਬਣਾ ਲੈ ਉੱਠ ਕੇ, ਮੈਨੂੰ ਤਾਂ ਭੁੱਖ ਲੱਗੀ ਆ।
ਬਣਾ ਲੈ ਰੋਟੀ।
ਹਾਂ।
ਹੁਣ ਤਾਂ ਪਕਾਉਣੀਆਂ ਪੈਣਗੀਆਂ ਰੋਟੀਆਂ, ਲਾ ਦਿੰਦੇ ਨੇ ਹੁਕਮ। ਆਈ ਨਹੀਂ ਵੀ ਮੈਂ ਆਪ ਕਰ ਲਾਂ। ਅਮਨ ਤਾਂ ਇੰਨੀ ਚੰਬਲੀ ਹੋਈ ਹੈ ਨਾ, ਜਮੀ ਨਹੀਂ ਦੇਖਦੀ ਹੈਗੀ ਵੀ ਮੇਰੀ ਮਾਂ ਸਾਰਾ ਦਿਨ ਥੱਕੀ ਆ ਰਹੀ ਆ। ਮੈਨੂੰ ਤਾਂ ਪਕਾਉਣੀਆਂ ਪੈਣਗੀਆਂ। ਚੱਲ ਪਕਾ ਦਿੰਨੀ ਆ ਭਾਈ ਰੋਟੀ, ਹੋਰ ਕੀ ਹੈ। ਦੇਖਦੀ ਆ ਵੀ ਆਟਾ ਧਰਿਆ ਪਿਆ ਕਿ ਨਾ ਨਹੀਂ ਹੋਇਆ। ਤੇ ਚੱਲ ਕੀ ਬਣੂਗਾ ਸਾਡੇ ਘਰ ਦਾ? ਸਾਰਾ ਦਿਨ ਮੈਥੋਂ ਹੀ ਕੰਮ ਭਾਲਦੀ ਆ। ਆਈ ਨਹੀਂ ਹੈਗਾ ਵੀ ਮੈਂ ਕਰ ਲਾਂ ਕੰਮ। ਆਈ ਨਹੀਂ ਦੇਖਦੀ ਵੀ ਪਹਿਲਾਂ ਸਾਰੇ ਕੰਮ ਕਰਕੇ ਹਟੀ ਆ ਇਹ।
ਕਿਵੇਂ ਅੰਮਾ, ਐਂ ਜੇ ਬੈਠੀ ਆ?
ਹਾਂ ਠੀਕ ਆ ਪੁੱਤ, ਬਹਿ ਜਾ। ਆ ਗਿਆ ਤੂੰ ਕਾਲਜ ਤੋਂ?
ਆ ਹੁਣੀ ਆਇਆ।
ਅੱਛਾ।
ਹਮ, ਭਾਬੀ ਅੰਦਰ ਹੀ ਆ?
ਹਾਂ, ਅੰਦਰ ਹੀ।
ਭਾਬੀ, ਪਾਣੀ ਲਿਆ ਦੇ। ਭਾਬੀ ਹੈ ਨਹੀਂ ਕਹਿੰਦੇ।
ਅੰਦਰ ਹੀ ਆ ਪੁੱਤ।
ਭਾਬੀ।
ਹਾਂ।
ਪਾਣੀ ਲਿਆ ਦੇ।
ਮੈਂ ਤਾਂ ਫੋਨ ਦੇਖ ਰਹੀ ਆ, ਮੰਮੀ ਤੋਂ ਲੈ ਲਓ।
ਮੈਂ ਹੀ ਲਿਆਉਣਾ ਸਮਾਂ। ਬਾਅਦ ਵਿੱਚ।
ਚੱਲ ਕੋਈ ਨੀ ਪੁੱਤ, ਬੈਠ, ਉਹ ਕਾਹਨੂੰ ਦਿੰਦੀ ਆ ਪਾਣੀ, ਮੈਂ ਲਿਆਉਂਦੀ।
ਚਲ ਫਿਰ ਐਂ ਕਰੀ, ਚਾਹ ਵੀ ਬਣਾਈ।
ਚੱਲ ਠੀਕ ਆ।
ਬੈਠਾ ਲੈ ਬੈ ਪੈ ਜਾ ਮੈਂ।
ਕਿਹਨੂੰ ਕਹੀ ਜਾਂਦਾ? ਲੈ ਮੈਨੂੰ ਹੀ ਦੇਣਾ ਪਊ ਪਾਣੀ, ਕਾਹਨੂੰ ਆਖੇ ਲੱਗਦੀ ਐ। ਹੈ ਨਹੀਂ ਵੀ ਜਵਾਕ ਆਇਆ ਵੀ ਮਾੜਾ ਮੋਟਾ ਦੇਖ ਲਾਂ ਮੈਂ। ਮੌਜ ਨਾਲ ਫੋਨ ਦੇਖੀ ਜਾਂਦੀ ਆ।
ਆਈ।
ਆਏ ਨਹੀਂ ਵੀ ਚਾਹ ਦੇ ਪਾਣੀ ਦੇ ਦਾਂ, ਜਵਾਕ ਨੇ ਮੰਗਿਆ।
ਆ ਬੈ। ਕੋਈ ਨਹੀਂ। ਰੋਟੀ ਬਣਾ ਲੈਂਦੇ।
ਚੱਲ ਪੀ ਫਿਰ, ਮੈਂ ਰੋਟੀ ਬਣਾ ਦਿੰਦੀ ਆ ਕਿ ਚਾਹ ਪੀਏਗਾ?
ਨਾ, ਚਾਹ ਤਾਂ ਰਹਿਣ ਦੇ, ਰੋਟੀ ਬਣਾ।
ਚੱਲ ਠੀਕ ਹੈ, ਬਣਾਉਣੀ ਆ ਰੋਟੀ।
ਔਰ ਰੋਟੀ।
ਚੱਲ ਤੂੰ ਕਰ ਲੈ ਆਰਾਮ, ਮੈਨੇ ਰੋਟੀ ਬਣਾਉਣੀ ਹੈ।
ਹੂੰ।
ਚੰਗਾ, ਪੀ ਲੈ ਪਾਣੀ।
ਹੂੰ।
ਦੇਖ ਕਿਵੇਂ ਸੁੰਬਰਦੀ ਆ।
ਹੋਰ ਕਿਵੇਂ ਸੁੰਬਰੀ ਦਾ ਹੁੰਦਾ?
ਚੱਜ ਸੂਰ ਨਾਲ ਸੁੰਬਰ ਲਿਆ ਕਰ।
ਹੋਰ ਦੱਸ ਕਿਵੇਂ ਸੁੰਬਰੀ ਦਾ? ਸਿਖਰ ਦੁਪਹਿਰੇ ਮੈਂ ਲੱਗ ਰਿਹਾ।
ਨੱਕ ਨਾਲ ਲਾ ਕੇ ਬੁੱਲ ਨਾਲ ਲਾਈ ਜਾਨੀ ਐ।
ਲਾਈ ਜਾਂਦੀ ਆ। ਆ ਤੂੰ ਕਿਵੇਂ ਭਾਂਡੇ ਮਾਂਜਦੀ ਆ? ਕੱਲ ਇੰਨੀ ਇੰਨੀ ਸਾਬਣ ਪਈ ਸੀ ਭਾਂਡਿਆਂ ਦੇ ਵਿੱਚ।
ਮੈਂ ਤਾਂ ਸਹੀ ਮਾਂਜਦੀ ਆ। ਪਈ ਸੀ, ਮੈਂ ਤਾਂ ਸਹੀ ਮਾਂਜਦੀ ਆ।
ਮਾਂਜਦੀ ਆ ਸਹੀ ਤੂੰ। ਆ ਚੱਕ ਫੜ, ਆਪ ਹੀ ਸੁੰਬਰ ਲਈ।
ਸੁੰਬਰ ਲੂੰਗੀ, ਹੋਰ ਕੀ ਤੂੰ ਸੁੰਬਰਦੀ ਆ?
ਆਹੋ, ਸੁੰਬਰਦੀ ਆ।
ਮੈਂ ਤਾਂ ਮਸਾਂ ਝਾੜੂ ਚੱਕਿਆ ਸੀਗਾ, ਆ ਸਿੱਟ ਗਈ ਹੁਣ।
ਚੱਲ ਮੈਨੂੰ ਹੀ ਸੁੰਬਰਨਾ ਪਊਗਾ। ਆ ਭਾਂਡੇ ਮਾਂਜ ਕੇ ਫਿਰ ਸੁੰਬਰਦੀ ਆ, ਕਰਦੀ ਆ ਕੰਮ, ਹੋਰ ਕੀ ਇਹ ਕਰੂਗੀ। ਚੱਲ ਹੁਣ ਮੈਨੂੰ ਹੀ ਕਰਨਾ ਪਊਗਾ। ਸਿੱਟ ਗਈ ਝਾੜੂ, ਆਈ ਨੀ ਵੀ ਸਮਾਰ ਕੇ ਸੁੰਬਰ ਲੈ। ਕੀ ਕੀ ਗੰਦ ਚਾੜਿਆ। ਕੰਮ ਕਰਨੇ ਔਖੇ ਨੇ। ਲੈ ਲੋ ਪੜੀਆਂ ਲਿਖੀ, ਮੈਨੂੰ ਤਾਂ ਸੁੰਬਰਨਾ ਹੀ ਪਊਗਾ, ਹੋਰ ਕੀ। ਚੱਲ ਹੌਲੀ ਹੌਲੀ ਕਰ ਲੈਣਾ।
ਚਾਚੀ ਘਰੇ ਆ?
ਹਾਂ ਪੁੱਤ, ਕਰੀਆਂ, ਆ ਜਾ।
ਕਿਵੇਂ ਆਪ ਲੱਗੀ ਪਈ ਆ?
ਨਹੀਂ ਪੁੱਛ ਨਾ ਕੁਛ।
ਭਾਬੀ ਕਿੱਧਰ ਗਈ?
ਉਹ ਤਾਂ ਅੰਦਰ ਬੈਠੀ ਆ ਮਹਾਰਾਣੀ ਬਣੀ। ਆਹ ਪਹਿਲਾਂ
ਅੱਛਾ, ਕੁੜੇ ਬਲਾਈ ਔਖਾ ਤੈਨੂੰ ਤਾਂ ਹੈ।
ਹੋਰ ਕੀ ਕਰਾਂ ਮਨਪ੍ਰੀਤ?
ਜਦੋਂ ਕਦੋਂ ਤੈਨੂੰ ਕੰਮ ਕਰਦੀ ਹੋਈ ਦੇਖਦੀ ਆ ਮੈਂ ਤਾਂ।
ਫਿਰ ਹੁਣ ਕੀ ਕਰੀਏ, ਕੰਮ ਤਾਂ ਆਪਦੇ ਘਰ ਦੇ ਨੇ ਕਰਨੇ ਪੈਣਗੇ ਭਾਈ। ਉਹਨੂੰ ਤਾਂ ਸਰ ਜਾਂਦਾ, ਮੈਨੂੰ ਨਹੀਂ ਸਰਦਾ ਹੈਗਾ। ਸਿੱਟ ਕੇ ਝਾੜੂ ਭੱਜ ਗਈ। ਜੇ ਮੈਂ ਕਿਹਾ ਮਹਾ ਮਾੜਾ ਮੋਟਾ ਚੱਜ ਸੂਰ ਨਾ ਕਰ ਲਿਆ ਕਰ ਕੰਮ, ਤਾਂ ਕਹਿੰਦੀ ਆਪ ਕਰ ਲੈ, ਮੈਥੋਂ ਨਹੀਂ ਬਣਦਾ ਹੈਗਾ।
ਹੂੰ। ਫਿਰ ਬਾਈ ਨਹੀਂ ਕਹਿੰਦਾ ਕੁਛ ਉਹਨੂੰ?
ਉਹ ਕਿੱਥੇ ਕਹਿੰਦਾ, ਜੇ ਉਹ ਕਹਿੰਦਾ ਹੋਵੇ ਫਿਰ ਗੱਲਾਂ ਕਾਹਦੀਆਂ ਨੇ।
ਅੱਛਾ।
ਹਮ, ਸਾਡੀ ਤਾਂ ਭਾਈ ਬਹੁਤ ਜਾਨ ਔਖੀ ਹੈ, ਪਤਾ ਨਹੀਂ ਕਦੋਂ ਸੁਧਰੂਗੀ, ਕਦੋਂ ਕੰਮ ਕਰਨ ਲੱਗੂਗੀ।
ਨਾ ਬੁਲਾਉਣ ਚਲਾਉਣ ਚ ਤਾਂ ਵਧੀਆ ਉਹ।
ਐਂ ਤਾਂ ਬਥੇਰੀ ਵਧੀਆ ਹੈ।
ਅੱਛਾ।
ਐਂ ਤਾਂ ਕਹਿੰਦੀ ਆ ਮੇਰੇ ਵਰਗਾ ਕੋਈ ਹੈ ਨਹੀਂ।
ਅੱਛਾ।
ਹਾਂ, ਪਰ ਮੈਨੂੰ ਨਹੀਂ ਦੇਖ ਕੇ ਉਹ ਹੈਗੀ, ਬਸ ਐਂ ਕਹਿੰਦੀ ਆ ਵੀ ਨੌਕਰਾਣੀ ਬਣ ਕੇ ਰਹੇ ਮੇਰੀ। ਰੋਟੀਆਂ ਵੀ ਮੈਥੋਂ ਮੰਗਦੀ ਐ, ਸਾਰਾ ਕੁਛ ਮੈਨੂੰ ਹੀ ਕਹਿੰਦੀ ਐ ਵੀ ਤੂੰ ਹੀ ਕਰ।
ਅੱਛਾ, ਗਲਤ ਗੱਲ ਆ ਫਿਰ।
ਚੱਲ ਆ ਜਾ, ਬਹਿ ਜਾ ਉੱਥੇ, ਆ ਜਾ, ਖੜੀ ਕਿਉਂ ਆ, ਬਹਿ ਜਾ, ਆ ਜਾ।
ਹੈ। ਹੋਰ ਮੈਂ ਤਾਂ ਆਖਿਆ ਚਾਚੀ ਕੋਲ ਜਾਵਾਂ, ਮਾੜਾ ਮੋਟਾ ਦੁੱਖ ਸੁੱਖ ਕਰਾਵਾਂ। ਚਾਚੀ ਵਿਚਾਰੀ ਜਦੋਂ ਆਓ ਕੰਮ ਲੱਗੀ ਰਹਿੰਦੀ ਆ।
ਹੋਰ ਹੋਰ ਕੀ ਕਰਾਂ ਮਨਪ੍ਰੀਤ, ਕੰਮ ਤਾਂ ਕਰਨਾ ਹੀ ਆ, ਬਹਿ ਜਾ। ਹੋਰ ਤੇਰੀ ਮੰਮੀ ਦੱਸ ਕਿਵੇਂ ਆ?
ਵਧੀਆ, ਠੀਕ ਆ, ਤੁਸੀਂ ਦੱਸੋ?
ਕੀ ਕਰਦੀ ਐ?
ਕੁਛ ਨਹੀਂ, ਬਸ ਮੈਂ ਘਰੇ ਵਿਹਲੀ ਸੀ, ਮੈਂ ਕਿਹਾ ਚਾਚੀ ਕੋਲ ਜਾਵਾਂ, ਦਸ ਮਿੰਟ ਬੈਠਾਵਾਂ।
ਚੱਲ ਨੀ ਵਧੀਆ ਕੀਤਾ ਤੂੰ ਆ ਗਈ, ਆ ਗਈ, ਵਧੀਆ ਕੀਤਾ।
ਹੈਂ, ਹੋਰ ਸੁਣਾ।
ਠੀਕ ਹੈ, ਵਧੀਆ। ਹੋਰ ਮਨਪ੍ਰੀਤ ਕੀ ਬਣੂ ਦੇਖੀ ਸੱਚੀ, ਹੁਣ ਤਾਂ ਮੈਥੋਂ ਨਾ ਇੰਨਾ ਦਮ ਹੀ ਨਹੀਂ ਹੈਗਾ ਵੀ ਮੈਂ ਕੰਮ ਕਰ ਲਾਂ ਸਾਰਾ ਦਿਨ।
ਹੂੰ।
ਹੈਂ, ਉਹਨੂੰ ਤਾਂ ਸਰ ਜਾਂਦਾ ਹੈ।
ਬਾਈ ਕੋਲੇ ਗੱਲ ਕਰਦੀ।
ਬਸ ਉਹਨੂੰ ਕਿਹੜਾ ਪਤਾ ਨਹੀਂ, ਪਤਾ ਹੀ ਹੈ, ਹੁਣ ਕੀ ਕਹੀਏ। ਹਮ।
ਅੱਛਾ, ਕੁਲੇਸ ਦਾ ਮੂੰਹ ਕਾਲਾ ਹੀ ਕਾਲਾ।
ਹੋਰ ਚੱਲ ਮੈਂ ਤੇਰੇ ਵਾਸਤੇ ਚਾਹ ਲਿਆਉਣੀ ਆ, ਬੈਠ, ਚਾਹ ਬਣਾ ਕੇ ਲਿਆਉਣੀ ਆ।
ਚੱਲ ਜਿੰਨਾ ਚਿਰ ਨਾ ਨਾ ਚਾਹ ਨੂੰ ਤਾਂ ਕੀ ਆ, ਤੂੰ ਬਹਿ ਜਾ, ਦੋ ਗੱਲਾਂ ਹੀ ਕਰ ਲਾ ਤੂੰ ਤਾਂ ਮੇਰੇ ਨਾਲ।
ਬਸ ਫਿਰ ਹੋਰ ਤੂੰ ਸੁਣਾ, ਕੀ ਹਾਲ ਚਾਲ?
ਬਸ ਠੀਕ ਆ, ਵਧੀਆ। ਬਸ ਮੈਂ ਵੀ ਆਈ ਹੋਈ ਸੀ ਪਿੰਡ, ਮੈਂ ਕਿਹਾ ਚੱਲ ਜਾਵਾਂ, ਮੈਂ ਕਿਹਾ ਚਾਚੀ ਨੂੰ ਮਿਲ ਆਵਾਂ।
ਅੱਛਾ, ਚੱਲ ਵਧੀਆ ਕੀਤਾ।
ਹੋਰ ਮਨਪ੍ਰੀਤ ਆ ਰਹੀ ਹੈ?
ਹਾਂ ਬੱਬੀ, ਹੋਰ ਸੁਣਾ, ਕੀ ਹਾਲ ਚਾਲ ਆ?
ਹਾਂ ਠੀਕ ਹੈ, ਵਧੀਆ, ਤੁਸੀਂ ਦੱਸੋ?
ਹੋਰ ਠੀਕ ਆ, ਹੋਰ ਘਰ ਪਰਿਵਾਰ?
ਹਾਂ ਸਭ ਵਧੀਆ। ਇੰਨੇ ਦਿਨ ਹੋ ਗਏ ਅੱਜ ਗੇੜੇ ਨਹੀਂ ਮਾਰੇ।
ਹਾਂ ਬਸ ਅੱਜ ਟਾਈਮ ਲੱਗਿਆ, ਮੈਂ ਕਿਹਾ ਚੱਲ ਜਾਵਾਂ ਚਾਚੀ ਕੋਲ।
ਚਾਹ ਬਣਾ ਲਿਓ ਮੰਮੀ।
ਤੂੰ ਬਣਾ ਲਿਆ?
ਮੈਨੂੰ ਤਾਂ ਨੀ ਭਾਬੀ ਤੇਰੀ ਗੱਲ ਜਚੀ ਹੈਗੀ।
ਮੈਂ ਤਾਂ ਮਿੱਠਾ ਵੱਧ ਪਾਣੀ ਆ।
ਦੇਖ ਲੈ ਮਨਪ੍ਰੀਤ, ਮੈਨੂੰ ਕਹਿੰਦੀ ਹੈ ਵੀ ਤੂੰ ਬਣਾ ਲਿਆ ਚਾਹ।
ਮੇਰੀ ਸੱਸ ਤਾਂ ਮੌਜਾਂ ਨਾਲ ਬੈਠ ਜਾਂਦੀ ਆ ਆਰਾਮ ਨਾਲ।
ਅੱਜ ਕੱਲ ਦੀਆਂ ਦਾ ਆਹ ਹਾਲ ਹੈਗਾ।
ਜਾਂ ਮੰਮੀ ਚਾਹ ਬਣਾ ਲੈ।
ਨਾ ਬਸ ਮੈਂ ਤਾਂ ਘਰੋਂ ਹੀ ਪੀ ਲੂੰਗੀ, ਤੁਸੀਂ ਰਹਿਣ
ਕੋਈ
ਚੱਲ ਕੋਈ ਨਾ ਮਨਪ੍ਰੀਤ,
ਹੀ ਦਿਓ।
ਨਾ, ਤੇਰੇ ਬਹਾਨੇ ਨਾਲ ਮੈਂ।
ਨਾ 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 ਨਾ, ਤੁਸੀਂ ਬਹਿ ਜਾ ਚਾਚੀ, ਕੋਈ ਨਾ, ਤੂੰ ਬਹਿ ਜਾ, ਬਹਿ ਜਾ, ਕੋਈ ਨਾ ਕੋਈ ਨਾ ਕੋਈ ਨਾ, ਤੂੰ ਬਹਿ ਜਾ, ਕੋਈ ਨਾ, ਦੋ ਤੂੰ ਦੋ ਗੱਲਾਂ ਹੀ ਕਰ ਲਾ, ਬਹਿ ਜਾ, ਕੋਈ ਗੱਲ ਨੀ।
ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾ ਲਿਆਉਣੀ ਆ। ਨਾ ਕੋਈ ਨਾ, ਤੂੰ ਮਸਾਂ ਆਈ ਆ ਯਾਰ।
ਚਾਹ ਮੈਂ ਪੀ ਕੇ ਆਈ ਸੀ।
ਬਸ ਕੋਈ ਨਾ, ਇਹਦੇ ਨਾਲ ਕਰ ਲੈ ਗੱਲ, ਇਹਨੂੰ ਸਮਝਾ ਦੇ ਮਾੜਾ।
ਆ ਜਾ ਭਾਬੀ, ਉਰੇ ਆ ਜਾ।
ਹਾਂ, ਘਰੇ ਠੀਕ ਸੀਗੀ?
ਕੀ ਗੱਲਬਾਤ ਆ ਇਹੋ ਜੀ?
ਮਾਸੀ ਠੀਕ ਸੀ?
ਵਧੀਆ, ਠੀਕ ਆ ਸਾਰੇ। ਹੂੰ, ਤੂੰ ਦੱਸ।
ਐਵੇਂ ਕਰਦੀ ਰਹਿੰਦੀ ਆ, ਤੇਰੇ ਮੂਹਰੇ ਕੁਛ ਹੋਰ ਆ, ਮੇਰੇ ਕੋਲ ਕੁਛ ਹੋਰ ਆ।
ਕਿਆ? ਹੂੰ।
ਲੱਛਣ ਕਰਦੀ ਆ ਸਾਰੇ।
ਨਾ।
ਚੰਗੀ ਭਲੀ ਆ। ਤੇ ਮੈਂ ਇੱਥੇ ਚੰਗੀ ਭਲੀ ਸੁਣ ਰਹੀ ਜਾਂਦੀ ਸੀ, ਨੁਕਸ ਕੱਢਣ ਲੱਗ ਜਾਂਦੀ ਆ, ਫਿਰ ਮੈਂ ਛੱਡ ਕੇ ਝਾੜੂ ਭੱਜ ਗਈ। ਮੈਂ ਕਿਹਾ ਕੀ ਗੱਲ ਆ,
ਪਹਿਲਾਂ ਪਹਿਲਾਂ ਤਾਂ ਮੇਰੇ ਵਾਲੀ ਨੇ ਵੀ ਬਥੇਰਾ ਕੀਤਾ, ਫਿਰ ਆਪੀ ਸਿੱਧੀ ਹੋ ਗਈ। ਕੁਛ ਨਹੀਂ ਹੁੰਦਾ, ਵਿੱਚ ਹੀ ਚੱਲਦਾ ਰਹਿੰਦਾ।
ਇੰਨੀ ਕੁ ਜੇ ਨਾ ਖਿੱਚਾਂ ਨਾ ਫਿਰ ਇਹ ਲੋਟ ਨਹੀਂ ਰਹਿੰਦੀ, ਫਿਰ ਮਸਤ ਜਾਂਦੀ ਆ ਬਾਹਲੀ।
ਹੂੰ। ਤੂੰ ਤਾਂ ਵਧੀਆ, ਪਿੱਛੋਂ ਹੀ ਵਧੀਆ ਹਨਾ, ਘਰੇ ਚੰਗਾ ਘਰ ਆ।
ਹਾਂ,
ਚੱਲ ਕੋਈ ਨਾ, ਰਲ ਮਿਲ ਕੇ ਟਾਈਮ ਪਾਸ ਹੋ ਜਾਊਗਾ। ਹੈਂ, ਚੱਲ ਹੁਣ ਤੂੰ ਕਰ ਲਿਆ ਕਰ।
ਥੋੜੀ ਜਿਹੀ ਖਿੱਚਣੀ ਆ, ਖਿੱਚਣੀ ਜਾਂਦੀ ਆ ਭੈਣੇ। ਹੋਰ ਕੀ ਕਰੀ ਜਾਂਦੇ ਹੋ?
ਕੁਛ ਨਹੀਂ ਕਰਦੀ ਹੈਗੀ, ਬੈਠੀ ਆ।
ਹੂੰ, ਓਹੋ, ਮੈਨੂੰ ਦਸ ਹਜ਼ਾਰ ਰੁਪਏ ਦੇ।
ਹੂੰ, ਕਿਉਂ, ਕੀ ਕਰਨਾ ਤੇ ਦਸ ਹਜ਼ਾਰ ਰੁਪਇਆ?
ਮੈਂ ਬਾਜ਼ਾਰ ਜਾਣਾ, ਮੇਰੀ ਸਹੇਲੀ ਦਾ ਫੋਨ ਆਇਆ ਸੀ।
ਬਾਜ਼ਾਰ ਦੱਸ ਕੀ ਲੈਣ ਜਾਣਾ ਤੈਂ? ਕੱਲ ਤਾਂ ਤੂੰ ਜਾ ਕੇ ਆਈ ਹੈਗੀ।
ਮੈਂ ਸ਼ੋ ਮੇਰੀ ਸਹੇਲੀ ਦਾ ਵਿਆਹ, ਮੈਂ ਸ਼ਾਪਿੰਗ ਕਰਕੇ ਆਉਣੀ
ਲੈ ਦੇਖ ਲੈ, ਸ਼ਾਪਿੰਗ ਨੂੰ ਹੁਣ ਤੇਰੇ ਲਈ ਵੀ ਕੁਛ ਹੈ ਨਹੀਂਗਾ।
ਹੈ। ਨਹੀਂ ਹੁਣ
ਐ ਫਜ਼ੂਲ ਖਰਚੇ ਨੂੰ ਨਹੀਂ ਹੈਗੇ ਪੈਸੇ।
ਇੱਕ ਵਿਆਹ ਦੇ ਵਿੱਚ ਇੱਕੋ ਹੀ ਸੂਟ ਪੈਂਦਾ, ਮੈਂ ਹਰ ਇੱਕ ਥਾਂ ਮੈਂ ਇੱਕੋ ਹੀ ਪਾ ਕੇ ਵਗ ਜਾ। ਮੈਂ
ਤੂੰ ਕੱਲ ਤਾਂ ਪਰਸੋਂ ਤਾਂ ਤੂੰ ਲੈ ਕੇ ਆਈ ਐ।
ਕਿੱਥੇ ਲੈ ਕੇ ਆਈ ਮੈਂ ਕੱਲ ਪਰਸੋਂ? ਉਹ ਤਾਂ ਮੈਂ ਪਾਰਲਰ ਵਾਲੀ ਦੇ ਗਈ ਸੀਗੀ, ਉੱਥੇ ਲੱਗੇ।
ਵਾਹ, ਦੇਖ ਭਾਈ, ਐ ਨਹੀਂ ਹੈਗੇ ਪੈਸੇ ਸਾਡੇ ਕੋਲ ਜਿਵੇਂ ਤੂੰ ਮੰਗ ਲੈਨੀ ਆ। ਕੰਮ ਨਹੀਂ ਕਰਦੀ, ਧੰਦਾ ਨਹੀਂ ਕਰਦੀ ਹੈਗੀ।
ਹੋਰ ਤਾਂ ਤੁਹਾਡਾ ਕੰਮ ਬਾਹਰੋਂ ਆ ਕੇ ਕਰਕੇ ਜਾਂਦਾ ਕੋਈ।
ਹੁਣ ਮੈਂ ਹੀ ਕਰਦੀ ਐ, ਆਈ ਨਹੀਂ ਹੁੰਦਾ ਹੁੰਦਾ।
ਕੀ ਕਰ ਲਿਆ ਤੈਂ? ਜੇ ਮਾੜੇ ਦੋ ਕੁ ਭਾਂਡੇ ਮਾਰ ਲਏ ਤਾਂ ਤੈਂ ਕੰਮ ਕਰ ਲਿਆ।
ਕੀ ਦੋ ਕੁ ਭਾਂਡੇ ਮਾਂਜੇ ਨੇ? ਢੇਰ ਭਾਂਡਿਆਂ ਦਾ ਮਾਂਜ ਕੇ ਹਟੀਆਂ, ਇੰਨੇ ਕੱਪੜੇ ਧੋ ਕੇ ਹਟੀਆਂ, ਰੋਟੀਆਂ ਸੋਨੂੰ ਖਵਾ ਕੇ ਹਟੀਆਂ, ਰਸੋਈ ਸਾਫ਼ ਕਰਕੇ ਹਟੀਆਂ। ਤੂੰ ਦੱਸ ਕੀ ਕਰਿਆ ਮਹਾਰਾਣੀ ਨੇ ਸਵੇਰ ਦੀ ਨੇ? ਪੈਸੇ ਮੰਗ ਲਏ, ਕੋਈ ਕੰਮ ਤਾਂ ਕਰ।
ਮੈਂ ਤਾਂ ਕੁਛ ਕਰਿਆ ਹੀ ਨਹੀਂ, ਮੈਂ ਤਾਂ ਕੁਛ ਕਰੀ ਮੈਂ ਤਾਂ ਕੁਛ ਕਰੀ ਨੀ। ਜਦੋਂ ਮੈਂ ਕੁਛ ਕਰਦੀ ਨਹੀਂ, ਮੈਂ ਕਰਾਂ ਕਾਹਤੋਂ?
ਕਰਾਂ ਕਾਹਤੋਂ? ਜੇ ਕੁਛ ਕਰੇਂਗੀ ਫਿਰ ਮੈਨੂੰ ਕੀ ਲੋੜ ਹੈ?
ਸਾਰਾ ਕੰਮ ਤਾਂ ਤੁਸੀਂ ਕਰਦੇ ਹੋ, ਕਰ ਲਓ ਫਿਰ।
ਸਾਰਾ ਕੁਝ ਤੁਹਾਡੇ ਵਾਸਤੇ ਹੀ ਕਰਿਆ ਸੀਗਾ, ਮੈਨੂੰ ਕੀ ਪਤਾ ਸੀ ਵੀ ਤੂੰ ਇਹਨੂੰ ਵੀ ਉਹ ਕਰ ਦੇਂਗੀ, ਖੱਲਾਂ ਦਾ ਕੂੜਾ ਬਣਾ ਦੇਂਗੀ।
ਮੈਨੂੰ ਇਹ ਪਤਾ, ਮੈਨੂੰ ਤਾਂ ਦਸ ਹਜ਼ਾਰ ਰੁਪਇਆ ਦੇ ਦਿਓ, ਨਹੀਂ ਤਾਂ ਫਿਰ ਮੈਂ ਜਾਊਂਗੀ। ਠੀਕ ਹੈ, ਜਿੱਥੋਂ ਆਈ ਹਾਂ।
ਕਿੱਥੇ ਜਾਵੇਂਗੀ ਤੂੰ? ਅੱਛਾ, ਚੱਲ ਵਗ ਜਾ ਫਿਰ, ਵਗ ਜਾ ਫਿਰ।
ਹਾਂ, ਚੱਲ ਠੀਕ ਆ ਫਿਰ, ਆਥਣੇ ਦੇਖਾਂਗੇ ਕਿਹੜਾ ਜਾ
ਤੇਰੀ ਤਾਂ ਇਹੀ ਸਲਾਹ ਵੀ ਉਰੇ ਬਸਣ ਵਾਲੇ ਚੱਲ ਹੀ ਨਹੀਂ ਹੈਗੇ ਤੇਰੇ ਜਦੋਂ ਤੇ ਬਸਣੇ ਅੱਗੇ ਬਸਣਾ ਹੀ ਨਹੀਂ ਹੈਗਾ, ਸਾਨੂੰ ਤੰਗ ਹੀ ਕਰਨਾ।
ਨਾ ਆਥ ਉਹ ਰੱਖਣ ਦੇ ਤੁਹਾਡੇ ਤਰੀਕੇ ਨਹੀਂ ਹੈਗੇ ਜਦੋਂ।
ਆਹੋ, ਆਏ ਤਰੀਕੇ ਨਹੀਂ ਹੈਗੇ।
ਹਾਂ,
ਕੰਮ ਨਹੀਂ ਕਰਦੀ, ਧੰਦਾ ਨਹੀਂ ਕਰਦੀ, ਮੰਗ ਲਿਆ ਦਸ ਹਜ਼ਾਰ ਰੁਪਈਆ। ਦਸ ਹਜ਼ਾਰ ਰੁਪਈਆ ਝਾੜਾਂ ਨੂੰ ਲੱਗਦਾ।
ਜ਼ਿਆਦਾ ਬੁੜਬੁੜ ਜੀ ਨਾ ਕਰ, ਜੇ ਦੇਣਾ ਤਾਂ ਦੇ ਦੇ ਦਸ ਹਜ਼ਾਰ ਰੁਪਇਆ, ਨਹੀਂ ਫਿਰ ਆਥਣੇ ਦੇਖ ਲਈ, ਜਾਂ ਤੂੰ ਨਹੀਂ ਜਾਂ ਮੈਂ ਨਹੀਂ।
ਚੱਲ ਕਰ ਲਈ ਜਿਹੜਾ ਕੁਛ ਕਰਨਾ ਹੋਊਗਾ, ਆਈ ਨਹੀਂ ਪੈਸੇ ਮਿਲਦੇ ਹੈਗੇ।
ਸਤਿ ਸ਼੍ਰੀ ਅਕਾਲ ਦੋਸਤੋ, ਅਰਸ਼ ਟੀਵੀ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੀ ਐਕਟਿੰਗ ਨੂੰ ਦੱਸੋ ਵੀ ਕਿਹਦੀ ਵਧੀਆ, ਕਿਹਦੀ ਨਹੀਂ, ਤੇ ਕਮੈਂਟ ਕਰੋ।
ਔਰ ਸ਼ੇਅਰ ਸ਼ੇਅਰ।
ਧੰਨਵਾਦ ਦੋਸਤੋ, ਵੱਧ ਤੋਂ ਵੱਧ ਸ਼ੇਅਰ।